ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਬੁਰਜ ਜਵਾਹਰ ਸਿੰਘ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤੇ ਜਦੋਂ ਆਪਾਂ ਕੋਟਕਪੂਰੇ ਤੋਂ ਬਰਗਾੜੀ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤੇ ਬਰਗਾੜੀ ਤੋਂ ਸਿੱਧੀ ਸੜਕ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗੁਰਲਾਲ ਵੀਰ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਦੋ ਦੋਵੇਂ ਟੌਪ ਕਲਾਸ। ਇੱਕ ਤਾਂ ਤੁਹਾਨੂੰ ਵੱਛੀ ਵਿਖਾਉਣੀ ਆ, ਉਹ ਚੀਜ਼ ਵਿਖਾਉਣੀ ਆ ਵੀ ਤੁਸੀਂ ਅੱਜ ਲੈਣੀ ਆ ਸੱਜਰ, ਤੇ ਜਦੋਂ ਹੋ ਗਈ ਤੋਕੜ ਉਦੋਂ ਫਿਰ ਤਿੰਨਾਂ ਕੁ ਮਹੀਨਿਆਂ ਦੀ ਜਦੋਂ ਚੈੱਕ ਹੋ ਗਈ ਨਾ ਤੇ ਪੈਸੇ ਮੰਗ ਕੇ ਅੰਦਰ ਵੜ ਜਾ। ਜੇ ਚਾਹ ਦਾ ਗਲਾਸ ਤੁਹਾਡੇ ਹੱਥ 'ਚ ਹੋਊਗਾ ਤੇ ਸੌ ਦਾ ਨੋਟ ਅਗਲੇ ਦੇ ਹੱਥ 'ਚ ਹੋਊਗਾ ਵੀ ਆ ਜਾ ਬਾਈ ਦੇ ਦੇ। ਉਹ ਚੀਜ਼ ਵਿਖਾਉਣੀ ਆ ਤੇ ਅੱਜ ਸੱਜਰ ਵੀ ਤੁਹਾਨੂੰ ਐਂ ਲੈਣੀ ਪੈਣੀ ਆ ਬਾਈ। ਕਰਦੇ ਗੱਲਬਾਤ। ਗੁਰਲਾਲ ਵੀਰੇ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ ਵਧੀਆ, ਸਭ ਵਧੀਆ ਜੀ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ। ਅੱਛਾ ਗੁਰਲਾਲ, ਗਾਂ ਲਿਆਉਣਾ ਵੀ ਵਹਿੜ ਚੰਗੀ ਲਿਆਂਦੀ ਬੈਠਾ, ਤੇ ਇਹ ਪਹਿਲਣੀ ਇਹ ਕਿਵੇਂ ਆ?
ਹਾਂਜੀ ਹਾਂਜੀ। ਇਹ ਪਹਿਲਾ ਸੂਆ ਜੀ, ਮੂੰਹੋਂ ਦੋ ਦੰਦ ਆ ਜੀ।
ਕਿਵੇਂ ਆ ਦੰਦੋ ਦੰਦੋ ਬਾਈ? ਦੋ ਦੰਦ ਆ।
ਹਾਂਜੀ,
ਪਹਿਲਣ ਸੂਈ ਆ, ਦੋ ਦੰਦ ਆ। ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਅੱਠ ਦਸ ਦਿਨ ਜੀ।
ਅੱਠ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹ ਬਾਈ ਆਪਾਂ ਤਾਂ ਅਠਾਰਾਂ ਉੱਨੀ ਕਿਲੋ ਚੋ ਕੇ ਲਿਆਏ ਸੀ, ਆਪਣੇ ਕੋਲ ਆ ਕੇ ਥੋੜਾ ਜਿਹਾ ਓਪਰਾ ਕਰ ਗਈ, ਸੋਲਾਂ ਕਿਲੋ ਦੁੱਧ ਹੈਗਾ ਹੁਣ ਵੀ,
ਕਿੰਨੇ ਦੁੱਧ ਚੱਲਦੀ ਗੁਰਲਾਲ ਵੀਰੇ? ਜੀ ਸੋਲਾਂ ਕਿਲੋ ਦੁੱਧ ਹੈਗਾ, ਮਤਲਬ ਵੀਹ ਕਿਲੋ ਦੁੱਧ ਦੇਈ ਜਾਊਗੀ, ਉੱਨੀ ਵੀਹ ਕਿਲੋ ਹਨਾ।
ਬਸ ਅਠਾਰਾਂ ਵੀ ਖੁੱਲਾ ਦੇਈ ਜਾਊਗੀ ਜੀ।
ਹੂੰ, ਚੋਣ ਕਿਵੇਂ ਲੱਗਾ ਬਾਈ?
ਚੋਣ ਚੂਣ ਬਹੁਤ ਵਧੀਆ ਜੀ।
ਠੀਕ ਆ, ਸੀਲ ਆ ਉਂਝ?
ਹਾਂਜੀ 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 ਸੀਲ ਹੈ ਜੀ।
ਠੀਕ ਆ ਵੀਰੇ। ਰੇਟ ਬਾਈ?
ਰੇਟ ਬਾਈ ਮੁੱਲ ਤਾਂ ਸਤੱਤਰ ਹਜ਼ਾਰ ਕਰਦੇ ਆ,
ਐ ਨਾ ਕਰ ਯਾਰ, ਦੇਰ ਲੈਣ ਵਾਲੀ ਗੱਲ, ਫਿਰ ਬਾਅਦ 'ਚ ਤੈਨੂੰ ਤੋਕੜ ਮੈਂ ਦਵਾ ਦੂੰਗਾ ਭਾਜੇ। ਇਹ ਸੱਤਰ ਦੀ ਨਾ ਦੇ ਦਈਏ?
ਪਝੱਤਰ ਹਜ਼ਾਰ ਦੀ ਦੇ ਦਾਂਗੇ। ਵੇਖ ਲਾ ਧੱਕਾ ਯਾਰ, ਚੱਲ ਵੇਖ ਲਾ ਬਾਈ, ਹੁਣ ਕੋਈ ਬਸ ਉਣੱਤਰ ਹਜ਼ਾਰ ਨਾ ਕਵੇ।
ਨਹੀਂ ਧੱਕਾ ਜਾਣ ਦੇ ਕੋਈ ਨਹੀਂ। ਹਾਂ ਹੁਣ ਹਾਂ ਉਣੱਤਰ ਹਜ਼ਾਰ ਨੌ ਸੌ ਵਾਲਾ ਵੀ ਨਹੀਂ ਫੋਨ ਲਾਉਂਦਾ ਤੈਨੂੰ। ਗੱਲ ਕਰ ਤੋਰੀ ਬਾਈ, ਹੁਣ ਕੱਢੀ ਬਾਹਰ ਨੂੰ।
ਹਾਂ
ਲੈ ਵੀ ਮਿੱਤਰੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਵੱਛੀ ਦਾ ਟਿਕਾਣਾ ਬੜਾ ਜ਼ਬਰਦਸਤ ਵੱਛੀ ਆ ਬਈ, ਨਵਾਂ ਹਾਣ, ਜਵਾਨੀ ਵਾਲੀ ਆ, ਜੋਸ਼ ਵਾਲੀ, ਕਰਮ ਵਾਲੀ ਵਹਿੜ ਆ। ਤੁਰਦੀ ਤੁਰਦੀ ਵੇਖੋ ਤੁਸੀਂ, ਵੇਲ ਬਾਡੀ ਵਾਲੀ, ਦੋ ਦੰਦ ਆ ਨਾ ਵੀਰੇ? ਦੰਦੋ ਦੋ ਦੰਦ ਪਿਓਰ ਮਿੱਤਰੋ, ਨਸਲ ਕੁਆਲਿਟੀ ਬਰੀਡ ਵਾਈਜ਼ ਬਹੁਤ ਚੰਗੀ ਵੱਛੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਹਾਂ ਹਾਂ ਬਾਈ, ਦੋ ਦੰਦ ਪਿਓਰ,
ਲੈ ਜਾ ਵੀਰੇ, ਮੋੜ ਲਈ ਬਈ। ਸੋਹਣਾ ਸੁਨੱਖਾ ਇਹਦਾ ਰੂਪ ਆ ਜਿਹੜਾ ਪ੍ਰਮਾਤਮਾ ਨੇ ਇਹਨੂੰ ਦਿੱਤਾ ਹੋਇਆ, ਕੋਈ ਕਹਿਣ ਵਾਲੀ ਗੱਲ ਨਹੀਂ ਐ ਨਾ ਜਾਂ।
ਮੂੰਹ ਮਾ ਬਹੁਤ ਸੋਹਣਾ ਬਾਈ ਵੱਛੀ ਦਾ।
ਹੂੰ ਨਹੀਂ ਠੀਕ ਆ ਵੀਰੇ, ਬੰਨ੍ਹ ਦੇ ਬਾਈ। ਦੁੱਧ ਅਠਾਰਾਂ ਉੱਨੀ ਕਿਲੋ ਚੋ ਕੇ ਲਿਆਂਦਾ ਸੀ, ਸੋਲਾਂ ਕਿਲੋ ਕੰਡੇ ਤੇ ਅੱਜ ਵੀ ਲਾਉਂਦੀ ਆ, ਓਪਰਾ ਕਰਦੀ ਆ, ਕਿਉਂਕਿ ਓਪਰਾ ਤਾਂ ਜਦੋਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਗਏ ਹੋਈਏ ਨਾ ਤੇ ਦੋ ਰੋਟੀਆਂ ਘੱਟ ਖਾ ਕੇ ਆਉਣੇ ਆ, ਮੈਨੂੰ ਪੱਕਾ ਪਤਾ। ਪਰ ਜੇ ਸਾਗ ਸੂਗ ਚੰਗਾ ਬਣਿਆ ਹੋਵੇ, ਲੱਸੀ ਦਾ ਹੋਵੇ ਨਾਲ ਗਲਾਸ ਤੇ ਫਿਰ ਨਾਲ ਮੱਖਣੀ ਪਾਈ, ਫਿਰ ਮੈਨੂੰ ਪਤਾ ਵੀ ਰਿਸ਼ਤੇਦਾਰਾਂ ਨੂੰ ਵਕਤ ਪਾ ਦਿੰਦੇ ਹੋਵੋਗੇ ਵੀ। ਮਤਲਬ ਵੀਰੇ ਉਸੇ ਤਰ੍ਹਾਂ ਹੀ ਜਾਨਵਰ ਦਾ ਦਿਲ ਲੱਗੇ ਦੀ ਗੱਲ ਹੁੰਦੀ ਆ। ਹਰ ਪੱਖ ਤੋਂ ਮਜ਼ਬੂਤੀ ਬੜੀ ਚੰਗੀ ਆ ਵੈੜ ਨੂੰ, ਥਣ ਬੜਾ ਦੂਰਾ ਲੱਗਾ ਹੋਇਆ। ਸੱਤਰ ਹਜ਼ਾਰ ਦੀ ਜਸ ਤੇ ਨੋ ਆ, ਉਣੱਤਰ ਹਜ਼ਾਰ ਨੌ ਸੌ ਨੜਿਨਵੇਂ ਵਾਲੇ ਨੂੰ ਫੋਨ ਲਾਉਣ ਦੀ ਲੋੜ ਨਹੀਂ ਮਿੱਤਰੋ, ਕਿਉਂਕਿ ਇਹ ਮਿਲਣੀ ਆ, ਇਹ ਦੇਣੀ ਆ, ਇਹਦੀ ਗੱਲਬਾਤ ਲਾਸਟ ਆ। ਕਿਉਂਕਿ ਬਾਈ ਅੱਜ ਕੱਲ੍ਹ ਇਹੋ ਜਿਹੀ ਵੱਛੀ ਪਚਵੰਜਾ ਸੱਠ ਨੂੰ ਆਪਾਂ ਤੋਕੜ ਗੱਭਣ ਫੜਦੇ ਪਏ ਆ, ਤੇ ਜਿਹੜੀ ਜੇ ਦੁੱਧ ਪੀਆ ਜੇ ਟਿਕਾ ਕੇ ਤੇ ਤੋਕੜ ਗੱਭਣ ਕਰਕੇ ਫਿਰ ਭਾਵੇਂ ਦੀ ਇੰਨੇ ਦੀ ਵੇਚ ਲਿਆ ਜੇ। ਦੁੱਧ ਜੇ ਚੰਗੇ ਟਿਕਾਣੇ ਤੇ ਚਲੀ ਗਈ, ਖੁੱਲ੍ਹੇ ਥਾਂ ਤੇ ਚਲੀ ਗਈ, ਥਾਂ ਮੰਨ ਲਾ ਆਕਸੀਜਨ ਠੰਡੀ ਹੋਈ ਤਾਂ ਕਰਮ ਵਾਲੀ ਅਠਾਰਾਂ ਵੀਹ ਕਿਲੋ ਤੋਂ ਵਾਂਝੀ ਨਹੀਂ ਜਾਂਦੀ।
ਅੱਜ ਵੀ ਸੋਲਾਂ ਕਿਲੋ ਕੰਡੇ ਲਾਉਂਦੀ ਆ। ਇਹਦੇ ਬਾਰੇ ਦੱਸੀ ਵੀ ਸਿੰਘਾਂ ਵਾਲੀ ਬਾਰੇ ਵੀਰੇ।
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹ ਕੱਲ ਸੁਬਾਹ ਸੂਈ ਹੈ ਜੀ।
ਕੱਲ ਸਵੇਰ ਸੂਈ, ਜੇਰ ਡਨ ਆ ਵੀਰੇ?
ਹਾਂਜੀ ਹਾਂਜੀ, ਜੇ ਡਨ ਹੈ ਜਮਾ।
ਠੀਕ ਹੈ, ਸੀਲ ਆ ਵੀਰੇ?
ਹਾਂਜੀ ਹਾਂਜੀ, ਬਹੁਤ ਸੀਲ ਸਾਊ ਬਹੁਤ ਆ ਜੀ।
ਥਣ ਬੜਾ ਚੰਗਾ ਲੱਗਾ ਹਨਾ, ਮੱਝਾਂ ਵਰਗਾ ਵੀਰੇ।
ਹਾਂ ਹਾਂਜੀ ਹਾਂਜੀ, ਧਾਰ ਬਹੁਤ ਧਾਰ ਬਹੁਤ ਮੋਟੀ ਹੈ ਜੀ।
ਮਤਲਬ ਗੁਆਂਢੀਆਂ ਦੀ ਮੈਂ ਮੂੰਹ ਦਾ ਤਾਂ ਨਹੀਂ ਪੱਟ ਕੇ ਲਾਤਾ ਰਾਤ ਨੂੰ ਹੈਂ?
ਨਹੀਂ ਜੀ ਨਹੀਂ।
ਠੀਕ ਆ। ਅੱਛਾ, ਬੱਚਾ ਇਹਦੇ ਮਗਰ ਕੇ ਵੱਛੀ ਬਾਈ?
ਅੱਛਾ ਜੀ।
ਬੱਚਾ ਮਗਰ। ਚੋਣ ਕਿਵੇਂ ਲੱਗਾ ਬਾਈ?
ਚੋਣ ਚੂਣ ਇੱਕ ਨੰਬਰ ਆ ਜੀ।
ਠੀਕ ਆ। ਕਿੰਨੇ ਬੋਲੇ ਤੋਂ ਸਟਾਰਟਿੰਗ ਆ ਵੀਰੇ?
ਇਹਦੀ ਬਾਰਾਂ ਕਿਲੋ ਤੋਂ ਆਈ।
ਠੀਕ ਆ, ਪੰਦਰਾਂ ਸੋਲਾਂ ਦੇ ਜੂਗੀ ਵੀ ਹਨਾ, ਦੁੱਧ ਵੀ ਮਈਆਂ ਵਰਗਾ ਹੋਊਗਾ।
ਦੇ ਦੂ, ਖੁੱਲਾ ਦੇ ਜੂਗੀ। ਹਾਂਜੀ ਹਾਂਜੀ, ਸਤਵੰਜਾ ਅਠਵੰਜਾ ਰੁਪਏ ਬੰਦੇ ਦੇ ਫੈੜ ਆਉਂਦੀ ਰਹੀ ਹੈ ਇਹਦੀ।
ਹੂੰ, ਉਹਦੀ ਫੈਨ। ਠੀਕ ਆ। ਅੱਜ ਕਿੰਨੇ ਦੀ ਦੇ ਦਈਏ ਫਿਰ ਹੁਣ?
ਹਾਂਜੀ, ਇਹ ਬਸ ਹੀ ਪਚਵੰਜਾ ਹੀ ਦੇ ਦਾਂਗੇ,
ਨਾ ਧੱਕਾ ਤੋਰੀ ਮੜੇ ਤੋਰ ਕੇ ਵੇਖਾਂ ਦੇ, ਖੜੀ ਤਾਂ ਸਾਰੀ ਚਾਲੀ ਚਾਲੀ ਕਰਦੀ, ਕੀ ਪਤਾ ਪੰਜ ਵੱਧ ਜਾਵੇ ਤੁਰ ਕੇ ਹੈਂ। ਵੇਖੀ ਮਾੜਾ ਜਿਹਾ ਐ ਨੂੰ ਕਰੀ ਬਾਈ। ਲੈ ਵੀ ਲੈ ਵੀ ਮਿੱਤਰੋ, ਨਹੀਂ ਠੀਕ ਆ, ਹੈਗੀ ਆ ਬਾਈ, ਲੇਵਾ ਲੂਵਾ ਚੰਗਾ ਬਾਈ ਕਰਮ ਵਾਲੀ ਦਾ। ਲਿਆ ਬਾਈ, ਓਕੇ ਜਾਵਾ। ਕਿੰਨੇ ਦੀ ਦੇ ਦਈਏ? ਜਿਸ ਤੈਨੂੰ ਕਾਟੇ ਬਾਟੇ ਕਰ ਦਈਏ ਜਾਵਾ।
ਪੰਜਾਹ ਹੀ ਦੇ ਦਾਂਗੇ ਬਾਈ ਬਸ।
ਪੰਤਾਲੀ ਦੀ ਜਾਣ ਦੇ।
ਨਹੀਂ ਯਾਰ, ਪੰਤਾਲੀ ਦਾ ਧੱਕਾ ਯਾਰ ਬਾਈ।
ਨਹੀਂ ਧੱਕਾ ਯਾਰ ਹੈ, ਕ੍ਰਾਸ ਆ, ਦੁੱਧ ਚੰਗਾ ਦੇ ਦੂਗਾ ਹੈ, ਦੁੱਧ ਚੰਗਾ ਦੇ ਦੂਗੀ, ਇਹ ਮੰਨਦਾ ਮੈਂ ਗੱਲ।
ਨਹੀਂ ਯਾਰ, ਚੱਲ ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਸੰਤਾਲੀ ਦੀ।
ਦੁੱਧ ਤਾਂ ਰੀਵਾਂ ਜੀ ਦੀ ਧਾਰਾ ਧੁਰਾ ਮਰਾ ਲੂਗੇ
ਹਾਂ, ਧਾਰਾਂ ਤਾਂ ਬੱਚਾ ਛੱਡ ਕੇ ਮਾਰਨੀਆਂ ਪੈਣਗੀਆਂ।
ਬੱਚਾ ਚਾ, ਪਰ ਤੈਨੂੰ ਤਾਂ ਮਾਰਨੀ ਹੀ ਨਹੀਂ ਆਉਂਦੀਆਂ ਮੇਰੇ ਵਰਗੇ ਨੂੰ ਹਨਾ, ਤੈਨੂੰ ਤਾਂ ਕੀ ਕਹਿਣਾ ਯਾਰ।
ਉਹ ਸਾਊ ਸੂ ਬਹੁਤ ਆ ਬਾਈ।
ਨਹੀਂ ਠੀਕ ਆ, ਥਣ ਵੀ ਬਹੁਤ ਚੰਗਾ, ਵੇਖੋ ਬਾਈ ਥਣ ਦੱਸਿਆ ਅੱਜ। ਨਹੀਂ ਠੀਕ ਆ, ਓਕੇ ਬਾਈ। ਤੇ ਨੰਬਰ ਕਿੰਨਾ ਗੁਰਲਾਲ ਵੀਰੇ?
ਪਝੱਤਰ ਦੋ ਉਨਾਨਵੇਂ ਜੀ, ਬਿਆਲੀ ਸੱਤ ਸੋਲਾਂ ਜੀ।
ਹੂੰ, ਇੱਕ ਵਾਰੀ ਹੋਰ ਆਉਣ ਦੇ।
ਪਝੱਤਰ ਦੋ ਉਨਾਨਵੇਂ ਬਿਆਲੀ ਸੱਤ ਸੋਲਾਂ ਜੀ।
ਹੂੰ, ਇੱਕ ਵਾਰੀ ਹੋਰ ਆਉਣ ਦੇ।
ਪਝੱਤਰ ਦੋ ਉਨਾਨਵੇਂ ਬਿਆਲੀ ਸੱਤ ਸੌ ਸੋਲਾਂ ਜੀ।
ਹੂੰ, ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਹੈ ਤੁਸੀਂ ਵੀਰੇ ਨਾਲ ਮਿੱਤਰੋ ਗੱਲਬਾਤ। ਪਿੰਡ ਹੈਗਾ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਹੈਗਾ ਫਰੀਦਕੋਟ, ਨੇੜੇ ਸ਼ਹਿਰ ਬਰਗਾੜੀ ਆ। ਮੇਰਾ ਇਹ ਪੱਕਾ ਆੜੀਆ ਬਈ। ਗਰਮੀ ਆ ਗਈ, ਖਾ ਲਿਆ ਸੰਤਰੇ ਦੀ ਫਾੜੀ ਆ। ਧੰਨਵਾਦ।